ਹਾਂਜੀ ਦੋਸਤੋ, ਮੈਂ ਪਹੁੰਚ ਚੁੱਕਾ ਇਸ ਟਾਈਮ ਵਿਲਨ ਹਾਲ ਮੈਮੋਰੀਅਲ ਪਾਰਕ ਤੇ ਮੈਂ ਤੁਹਾਡੇ ਨਾਲ ਕਰਨ ਲੱਗਾ ਸੀ ਕੁਝ ਗੱਲਾਂ ਬਾਤਾਂ। ਗੱਲਾਂ ਬਾਤਾਂ ਤਾਂ ਕਰਨ ਲੱਗਾ ਸੀ ਕਿਉਂਕਿ ਦੋਸਤੋ ਆਪਣੇ ਪੰਜਾਬ ਦੇ ਵਿੱਚ ਗੋਡੇ ਮੋਢੇ ਦੇ ਗਏ ਆ ਜਵਾਬ ਬਜ਼ੁਰਗਾਂ ਦਾ, ਤੇ ਆਉਣ ਵਾਲਾ ਸਮਾਂ ਆਪਣਾ ਵੀ ਖਰਾਬ ਆ। ਸੋ ਇਸ ਕਰਕੇ ਮੈਂ ਚਾਹੁੰਦਾ ਸੀ ਕਿ ਜਿਹੜੀ ਅੱਜ ਤੁਹਾਡੇ ਨਾਲ ਮੈਂ ਵੀਡੀਓ ਸ਼ੂਟ ਕਰਨ ਲੱਗਾ, ਕਿਉਂ ਨਾ ਇਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਸ਼ੇਅਰ ਕਰਨ ਦਾ ਮੇਰਾ ਮੇਨ ਮਕਸਦ ਇਹ ਸੀ ਦੋਸਤੋ, ਇਲੈਕਟਰੋਨਿਕ ਜਿੰਮਾਂ ਤਾਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਪਰ ਤੁਹਾਨੂੰ ਮੈਂ ਅੱਜ ਵਿਖਾਉਣ ਲੱਗਾ ਫਿਜੀਕਲ ਜਿੰਮ। ਫਿਜੀਕਲ ਜਿੰਮ ਮੈਂ ਤਾਂ ਕਹਿਤਾ ਕਿਉਂਕਿ ਇੱਥੇ ਤੁਹਾਨੂੰ ਜਿੰਨੇ ਵੀ ਮੂਵਮੈਂਟ ਆ, ਸੋ ਉਹ ਆਪ ਆਪਣੀ ਬੋਡੀ ਨਾਲ ਕਰਨੇ ਪੈਣਗੇ। ਪੁਸ਼ਅਪ ਜੋ ਕੁਝ ਵੀ ਲਾਉਣਾ ਆਪਣੀ ਬੋਡੀ ਨਾਲ ਲੱਗਣਗੇ। ਸੋ ਇਸ ਕਰਕੇ ਮੈਂ ਵੀਡੀਓ ਬਣਾਉਣੀ ਚਾਹਿਆ ਕਿਉਂਕਿ ਆਪਣੇ ਪੰਜਾਬ ਦੇ ਵਿੱਚ ਬਜ਼ੁਰਗ ਪੰਤਾਲੀ ਸਾਲ ਤੋਂ ਬਾਅਦ, ਪੰਜਾਹ ਸਾਲ ਤੋਂ ਬਾਅਦ ਖੂੰਡੀ ਫੜ ਲੈਂਦੇ ਅਕਸਰ ਹੀ। ਇੱਥੇ ਸੱਠ ਸੱਠ ਸੱਤਰ ਸੱਤਰ ਸਾਲ ਦੇ ਵੀ ਜਿਹੜੇ ਬਜ਼ੁਰਗ ਗੋਰੇ ਆ, ਉਹਨਾਂ ਦੇ ਹੱਥ 'ਚ ਮੈਂ ਸੋਟੀ ਫੜੀ ਨਹੀਂ ਦੇਖੀ। ਕਾਰਨ ਕਾਰਨ ਕੀ ਆ ਉਹਨਾਂ ਦਾ? ਮੰਨ ਲਓ ਜਿਹੜਾ ਐਕਸਰਸਾਈਜ਼ ਕਰਨ ਦਾ ਤਰੀਕਾ ਹੈ। ਇਹ ਜਿਹੜੀ ਜਿਮ ਆ, ਇਹ ਆਪਣੇ ਤਾਂ ਹੁਣ ਸ਼ੁਰੂ ਹੋਈਆਂ ਕੁਝ ਸਮੇਂ ਪਹਿਲਾਂ, ਸੌ ਸਾਲ ਪੁਰਾਣੀਆਂ ਐਕਟੀਵਿਟੀਆਂ ਜਿਹੜੀਆਂ ਤੁਹਾਨੂੰ ਦਿਖਾਉਣ ਲੱਗੇ ਆ। ਉਮੀਦ ਕਰਦਾ ਕਿ ਤੁਹਾਨੂੰ ਇਹ ਪਸੰਦ ਆਉਣਗੀਆਂ। ਜੇ ਪਸੰਦ ਆਉਣਗੀਆਂ ਤਾਂ ਦੋਸਤੋ ਵੀਡੀਓ ਸ਼ੇਅਰ ਕਰ ਦਿਓ। ਕੱਲ ਨੂੰ ਫਿਰ ਤੁਹਾਨੂੰ ਆਪਾਂ ਲੰਡਨ ਲੈ ਜਾਣਾ ਆ, ਫਿਰ ਉੱਥੋਂ ਦੇ ਨਿੱਕੇ ਨਿੱਕੇ ਕਲਿੱਪ ਜ਼ਰੂਰ ਸ਼ੇਅਰ ਕਰਾਂਗੇ। ਤੇ ਜੇ ਤੁਸੀਂ ਮੰਨ ਲਓ ਪ੍ਰੋਪਰ ਇਹ ਵੀਡੀਓ ਦੇਖਣੀ ਆ ਤੇ ਜੁੜੇ ਰਹੋ, ਇਹਦੇ ਵਿੱਚ ਸਾਰੇ ਪੁਸ਼ਅਪ ਕਰਕੇ ਤੁਹਾਨੂੰ ਦਿਖਾਏ ਜਾਣਗੇ। ਧੰਨਵਾਦ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਦੋਸਤੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕਾਫੀ ਦਿਨਾਂ ਤੋਂ ਵੀਡੀਓ ਬੰਦ ਹੋ ਚੁੱਕੀਆਂ ਸੀ ਆਪਣੇ ਚੈਨਲ ਤੇ ਆਉਣੀਆਂ, ਤੇ ਮੈਂ ਸੋਚਿਆ ਕਿਉਂ ਨਾ ਦਰਸ਼ਕਾਂ ਨੂੰ ਅਪਡੇਟ ਥੋੜੀ ਜਿਹੀ ਦੇ ਦਈਏ। ਦੋਸਤੋ ਮੈਂ ਇਸ ਟਾਈਮ ਮੰਨ ਲਓ ਇੰਗਲੈਂਡ ਦੇ ਵਿੱਚ ਆ, ਯੂਕੇ ਦੇ ਵਿੱਚ ਆ, ਤੇ ਅੱਜ ਮੈਂ ਇੱਕ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਾ ਜਿਹੜੀ ਕਿ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ। ਪਸੰਦ ਇਸ ਇਸ ਕਰਕੇ ਆਊਗੀ ਕਿ ਤੁਸੀਂ ਇਲੈਕਟਰੋਨਿਕ ਜਿੰਮ ਤਾਂ ਬਹੁਤ ਦੇਖੀ ਹੋਊਗੀ, ਆਪਣੇ ਇੰਡੀਆ 'ਚ ਬਥੇਰੀਆਂ ਹੈਗੀਆਂ, ਪਰ ਫਿਜੀਕਲ ਜਿਹੜੀ ਜਿੰਮ ਆ ਉਹ ਮੈਂ ਤੁਹਾਨੂੰ ਇੱਥੇ ਦਿਖਾਉਣ ਲੱਗਾ। ਉਹ ਮੈਂ ਤਾਂ ਇਹ ਚੀਜ਼ ਦਿਖਾਉਣੀ ਤੁਹਾਨੂੰ ਚਾਹੀ ਕਿਉਂਕਿ ਜਿਹੜੀ ਇਹ ਜਿੰਮ ਆ ਇਹ ਇੱਕ ਬਹੁਤ ਵੱਡਾ ਜਿਹੜਾ ਇੱਥੋਂ ਦੇ ਨਾਗਰਿਕ ਆ, ਇੱਥੋਂ ਦੇ ਰਹਿਣ ਵਾਲੇ ਆ, ਜਿਹੜੇ ਵਿਦੇਸ਼ੀ ਆ, ਉਹਨਾਂ ਦਾ ਇੱਕ ਸਿਹਤ ਦਾ ਰਾਜ ਆ। ਸਿਹਤ ਦਾ ਰਾਜ ਇਦਾਂ ਆ, ਮੈਂ ਤੁਹਾਨੂੰ ਦਿਖਾਉਣਾ ਆ, ਜਿਹੜੀਆਂ ਹੁਣ ਆਪਾਂ ਫਿਜ਼ੀਓਥੈਰੇਪੀਆਂ ਡਾਕਟਰ ਦੇ ਕਰਾਉਣੇ ਆਪਣੇ ਇੰਡੀਆ ਵਿੱਚ, ਗੋਡੇ ਮੋਢੇ ਜਿਹੜੇ ਮੰਨ ਲਓ ਜੋੜ ਖਤਮ ਹੋ ਚੁੱਕੇ ਆ। ਸੋ ਇੱਥੇ ਤੁਸੀਂ ਜੇ ਇਹ ਆਪਾਂ ਫਿਜ਼ੀਕਲ ਜਿਮ ਜੇ ਆਪਾਂ ਇਹੀ ਘਰ ਕਰੀਏ ਤਾਂ ਆਪਾਂ ਨੂੰ ਬੋਡੀ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਕੁਛ ਸਟੈਪ ਮੈਂ ਕਰਦਾ, ਕੁਛ ਸਟੈਪ ਮੇਰੇ ਤੋਂ ਵੀ ਨਹੀਂ ਹੁੰਦੇ ਕਿਉਂਕਿ ਆਪਾਂ ਯੂਜ਼ ਟੂ ਨਹੀਂ ਇਸ ਚੀਜ਼ ਤੋਂ। ਆਓ ਹੁਣ ਆਪਾਂ ਪਹਿਲਾ ਸਟੈਪ ਕਰਕੇ ਦਿਖਾਉਣੇ ਆ। ਸੋ ਸਾਈਕਲ ਤੁਸੀਂ ਦੂਸਰਾ ਦਾ ਚੱਲਦਾ ਬਹੁਤ ਦੇਖਿਆ ਹੋਣਾ ਦੋਸਤੋ, ਤੇ ਮੈਂ ਤੁਹਾਨੂੰ ਹੁਣ ਆਹ ਸਾਈਕਲ ਚਲਾ ਕੇ ਦਿਖਾਉਣਾ ਆ। ਉਮੀਦ ਕਰਦਾ ਤੁਹਾਨੂੰ ਪਸੰਦ ਆਊਗਾ। ਲਓ ਵੀ, ਸੋ ਇਹ ਐਕਸਰਸਾਈਜ਼ਾਂ ਇੱਕ ਇਲੈਕਟਰੋਨਿਕ ਜਿਮ ਹੁੰਦੀ ਆ ਤੇ ਇਹ ਫਿਜ਼ੀਕਲ ਜਿਮ ਆ। ਜਿਹੜਾ ਇਹਦਾ ਮੈਂ ਅੰਤਰ ਦੱਸ ਦੇਵਾਂ, ਜਿਹੜੀ ਇਲੈਕਟਰੋਨਿਕ ਜਿਮ ਹੁੰਦੀ ਆ ਉਹ ਲਾਈਟ ਦੇ ਚੱਲਣ ਵਾਲੀਆਂ ਮਸ਼ੀਨਾਂ ਹੁੰਦੀਆਂ। ਇਹਨੂੰ ਫਿਜ਼ੀਕਲ ਜਿਮ ਤਾਂ ਆਖਦੇ ਆ ਦੋਸਤੋ ਕਿਉਂਕਿ ਬੋਡੀ ਨਾਲ ਹੀ ਚੱਲਣਗੀਆਂ, ਤੁਹਾਡੀ ਬੋਡੀ ਮੂਵਮੈਂਟ ਕਰੂਗੀ ਤਾਂ ਇਹ ਤੁਸੀਂ ਵਰਕਆਊਟ ਆਪ ਕਰੋਗੇ ਤੇ ਚੱਲਣਗੀਆਂ। ਸੋ ਇਹ ਚੀਜ਼ਾਂ ਜੇ ਆਪਾਂ ਕਰਾਂਗੇ ਤਾਂ ਆਪਣੀ ਬੋਡੀ ਜਿਹੜੀ ਪੂਰੀ ਪ੍ਰੋਪਰ ਠੀਕ ਰਹੂਗੀ। ਤੇ ਇੱਥੇ ਫੂਡ ਵੀ ਬਹੁਤ ਹੈਲਦੀ ਆ, ਇਹ ਵੀ ਇੱਕ ਬਹੁਤ ਵੱਡਾ ਰਾਜ ਆ। ਥੋੜੇ ਥੋੜੇ ਸਟੈਪ ਮੈਂ ਕਰਕੇ ਦਿਖਾ ਰਿਹਾ ਕਿਉਂਕਿ ਵੀਡੀਓ ਬਹੁਤੀ ਲੰਮੀ ਨਹੀਂ ਕਰਨੀ ਆਪਾਂ, ਤੇ ਕੈਮਰਾ ਥੋੜਾ ਜਿਹਾ ਨੇੜੇ ਰੱਖਿਓ। ਇਸ ਤੋਂ ਅੱਗੇ ਜਿਹੜਾ ਆਹ ਦੂਸਰਾ ਸਟੈਪ ਆ ਦੋਸਤੋ, ਸੋ ਇਹ ਤੇ ਤੁਸੀਂ ਪੁਸ਼ਅਪ ਲਾਉਣੇ ਜਿੰਨੇ ਮਰਜ਼ੀ, ਜਿੰਨੇ ਤੁਹਾਡੀ ਬੋਡੀ ਦੇ ਹਿਸਾਬ ਨਾਲ ਤੁਸੀਂ ਲਾ ਸਕਦੇ ਆ। ਦੇਖ ਸਕਦੇ ਤੁਸੀਂ, ਇਸ ਤਰੀਕੇ ਨਾਲ ਵੀ ਲੱਗਦੇ ਆ ਤੇ ਇਸ ਤਰੀਕੇ ਨਾਲ ਵੀ। ਇਸ ਤੋਂ ਅੱਗੇ ਤੁਹਾਡੇ ਫਿਰ ਜਿਹਦੇ ਖਾਸ ਕਰਕੇ ਡਿਸਕ ਜਾਂ ਗੋਡਿਆਂ ਦੀ ਪ੍ਰੋਬਲਮ ਆਪਣੇ ਬੜੀ ਰਹਿੰਦੀ, ਉਹ ਕਾਰਨ ਕੀ ਆਪਾਂ ਜੁੜ ਜਾਂਦੇ ਮੰਜੇ ਤੇ ਬੈਠ ਬੈਠ, ਸੱਥਾਂ 'ਚ ਬੈਠ ਬੈਠ। ਸੋ ਆਹ ਦੇਖ ਸਕਦੇ ਤੁਸੀਂ। ਸੋ ਆਹ ਚੀਜ਼ਾਂ ਜਿਹੜੀਆਂ ਦੋਸਤੋ ਇਹ ਇਲੈਕਟਰੋਨਿਕ ਜਿੰਮ 'ਚ ਨਹੀਂ ਮਿਲਣਗੀਆਂ। ਇਹਦੇ ਵਿੱਚ ਤੁਸੀਂ ਐਕਸਰਸਾਈਜ਼ ਹੀ ਤੁਹਾਡੀ ਇਹੋ ਜਿਹੀ ਹੋ ਜਾਣੀ ਆ ਕਿ ਤੁਸੀਂ ਆਪਣੀ ਬਾਡੀ ਨੂੰ ਪ੍ਰੋਪਰ ਫਿਟ ਰੱਖ ਸਕਦੇ ਆ। ਸੋ ਤੁਸੀਂ ਦੇਖ ਸਕਦੇ ਆ, ਇਹ ਚੀਜ਼ਾਂ ਦੀ ਕਮੀ ਆ ਦੋਸਤੋ। ਇਹ ਹਰ ਇੱਕ ਇੱਥੇ ਗਾਰਡਨ ਦੇ ਵਿੱਚ ਮੰਨ ਲਓ ਜਿਹੜੇ ਤੁਹਾਨੂੰ ਇੱਥੇ ਗਰਾਊਂਡ 'ਚ ਮਿਲ ਜਾਣਗੇ, ਜਿਹੜੀ ਪਬਲਿਕਲੀ ਗਰਾਊਂਡ ਬਣਾਈ ਗਈ ਆ ਹਰ ਇੱਕ, ਜਿੱਦਾਂ ਸਟੇ ਸਟਰੀਟ ਦੇ ਲਾਗੇ, ਜਿੱਦਾਂ ਕੋਈ ਸੌ ਘਰ ਆ, ਦੋ ਸੌ ਘਰ ਆ, ਤੇ ਉਹਦੇ ਲਾਗੇ ਬਣਾਈ ਗਈ ਆ ਇਹ। ਤੁਹਾਡੀ ਸ਼ਮਤਾ ਚਾਹੀਦੀ ਹੈ, ਜਿੰਨਾ ਮਰਜ਼ੀ ਇਹਨੂੰ ਤੁਸੀਂ ਆਪਣੇ ਜ਼ੋਰ ਦੇ ਹਿਸਾਬ ਨਾਲ ਭਜਾ ਸਕਦੇ ਆ। ਸੋ ਇਸ ਤੋਂ ਅੱਗੇ ਮੈਂ ਨੈਕਸਟ ਸਟੈਪ, ਇਹ ਵੀ ਮਸ਼ੀਨ ਦੋਸਤੋ ਸੇਮ ਹੀ ਆ। ਇਸ ਤੋਂ ਅੱਗੇ ਜਿਹੜਾ ਆਹ ਸਟੈਪ ਆ, ਸੋ ਇਹ ਵੀ ਤੁਹਾਨੂੰ ਮੈਂ ਕਰਕੇ ਦਿਖਾ ਦਿਆਂ। ਸੋ ਇਹ ਇੱਕ ਵੱਖਰੀ ਐਕਸਰਸਾਈਜ਼ ਆ ਸਾਰੀ ਬੋਡੀ ਦੀ। ਸੋ ਦੇਖ ਸਕਦੇ ਜਿਹੜੇ ਜਿਆਦੀ ਇਹ ਜਿਹੜੇ ਜੋੜ ਹੁੰਦੇ ਆਪਣੇ ਉਹਨਾਂ ਦੀ ਆਹ, ਜਿਵੇਂ ਗੋਡੇ ਗਿੱਟੇ ਦੁਖਦੇ ਕਿਸੇ ਦੇ, ਯੂਰਿਕ ਐਸਿਡ ਨਾਲ ਹੋ ਜਾਂਦੀ ਪ੍ਰੋਬਲਮ, ਜੇ ਆਹ ਕੀਤੀ ਜਾਵੇ ਤਾਂ ਆਪਣੀ ਬੋਡੀ ਦੇ ਵਿੱਚੋਂ ਪਸੀਨਾ ਨਿਕਲੂਗਾ ਤੇ ਪ੍ਰੋਬਲਮ ਆਉਂਦੀ ਨਹੀਂ। ਸੋ ਇਸ ਤੋਂ ਅੱਗੇ ਆਹ ਚੀਜ਼ ਮੈਨੂੰ ਬੜੀ ਵਧੀਆ ਲੱਗਦੀ ਆ। ਆਹ ਦੇਖੋ, ਤੁਸੀਂ ਕੱਲੀ ਕੱਲੀ ਚੀਜ਼ ਦੇਖੋਗੇ, ਹਰ ਇੱਕ ਦਾ ਵੱਖੋ ਵੱਖਰਾ ਤਰੀਕਾ ਆ। ਦੇਖੋ, ਇਹਦੇ ਨਾਲ ਜੇ ਤੁਸੀਂ ਆਪਣਾ ਆਹ ਪੇਟ ਕਿਸੇ ਦੇ ਓਵਰ ਫੈਟ ਆ ਇਧਰਲੇ ਪਾਸੇ ਪੇਟ ਦੇ, ਤਾਂ ਉਹ ਸਾਰੀ ਮੂਵ ਕਰਦੀ ਆ ਇਹ। ਆਹ ਵੇਖੋ। ਸੋ ਦੋਸਤੋ ਇੱਥੇ ਚੌਦਾਂ ਤਰ੍ਹਾਂ ਦੀ ਐਕਸਰਸਾਈਜ਼ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ। ਆਪਾਂ ਮੇਰੇ ਹਿਸਾਬ ਨਾਲ ਹਜੇ ਪੰਜਵੀਂ ਮਸ਼ੀਨ ਤੇ ਪਹੁੰਚੇ ਆ। ਇੱਦਾਂ ਵੀ ਕਰ ਸਕਦੇ ਆ, ਇੱਦਾਂ ਵੀ ਕਰ ਸਕਦੇ ਆ। ਇੱਧਰ ਪਹਿਲਾ ਸਟੈਪ ਆ, ਇੱਧਰਲੇ ਪਾਸੇ ਹੈਵੀ ਆ weight ਥੋੜਾ ਜਿਹਾ ਪਾਇਆ ਹੋਇਆ, ਇਹਨੂੰ ਇੱਦਾਂ ਕਰ ਸਕਦੇ ਆ। ਸੋ ਇਸ ਤੋਂ ਅੱਗੇ ਆਪਣੇ ਸਾਈਕਲ ਬਹੁਤ ਦੇਖੇ ਆਪਾਂ ਪਿੰਡਾਂ 'ਚ, ਚਲਾਉਂਦੇ ਵੀ ਰਹੇ ਨਿੱਕੇ ਹੁੰਦੇ, ਪਰ ਆ ਇੱਕ ਇਲੈਕਟਰੋਨਿਕ ਸਾਈਕਲ ਆ, ਦੇਖੋ।
ਸੋ ਇਹ ਇਲੈਕਟਰੋਨਿੰਕ ਸਾਈਕਲ ਇਦਾਂ ਚੱਲਦਾ ਦੋਸਤੋ। ਇਹ ਸਾਰੀ ਬੋਡੀ ਨੂੰ ਮੰਨ ਲਓ ਇਦਾਂ ਕੰਪਲੀਟ ਕੰਮ ਕਰਨਾ ਪੈਂਦਾ। ਇਸ ਤੋਂ ਅੱਗੇ ਆ ਜਾਂਦਾ ਤੁਹਾਡਾ ਸਟੈਮੀਨਰ, ਤੁਹਾਡੇ ਹੱਥਾਂ ਦਾ, ਤੁਹਾਡੀ ਬੋਡੀ ਦਾ। ਦੇਖੋ, ਫਿਰ ਇਹਨੂੰ ਇਦਾਂ ਪੁਸ਼ਅਪ ਕਰ ਸਕਦੇ ਹਾਂ ਆਪਾਂ। ਇਸ ਤੋਂ ਅੱਗੇ ਫਿਰ ਆ ਜਾਂਦਾ, ਜੇ ਕੋਈ ਬੈਠ ਕੇ ਚਲਾਉਣਾ ਚਾਹਵੇ, ਕਈ ਉਹ ਸਾਈਕਲ ਚਲਾਉਣਾ ਔਖਾ ਆ, ਸੋ ਫਿਰ ਬੈਠ ਕੇ ਵਾਲਾ ਆ ਜਾਂਦਾ ਦੋਸਤੋ। ਆਹ ਦੇਖ ਸਕਦੇ ਤੁਸੀਂ, ਨਾਲ ਦੀ ਨਾਲ ਹੱਥਾਂ ਦੀ ਵੀ ਐਕਸਰਸਾਈਜ਼ ਤੇ ਨਾਲ ਦੀ ਨਾਲ ਗੋਡਿਆਂ ਦੀ ਵੀ। ਆ ਦੇਖੋ, ਇਸ ਤੋਂ ਅੱਗੇ ਫਿਰ ਆ ਜਾਂਦਾ ਆਹ ਸਟੈਪ। ਇਹ ਜੇ ਤੁਹਾਡੇ ਪੂਰੀ ਪੱਟਾਂ 'ਚ ਜਾਨ ਆ, ਖਾਧੀਆਂ ਹੋਈਆਂ ਜੇ ਖੁਰਾਕਾਂ, ਇਹ ਬੇਬੇ ਵਾਲੀਆਂ ਪਿੰਨੀਆਂ, ਫਿਰ ਇੱਥੇ ਆ ਕੇ ਪਤਾ ਲੱਗਦਾ। ਇਹਦੇ ਵਿੱਚ ਸਾਰਾ ਜ਼ੋਰ ਤੁਹਾਡੀ ਬੋਡੀ ਦਾ ਨਹੀਂ ਲੱਗਣਾ, ਸਾਰਾ ਜ਼ੋਰ ਇੱਥੋਂ ਪੱਟਾਂ ਦਾ ਮਸਲ ਦਾ ਲੱਗਣਾ। ਦੇਖੋ, ਸੋ ਇਹ ਹੋ ਗਏ। ਸੋ ਇਸ ਤੋਂ ਅੱਗੇ ਫਿਰ ਆਈਏ ਜੇ ਤਾਂ ਆ ਜਾਓ ਫਿਰ ਇੱਥੇ। ਇਹ ਬੋਡੀ ਰਿਲੈਕਸ ਕਰਨ ਨੂੰ ਬਿਲਕੁਲ, ਜਿੱਦਾਂ ਮੰਨ ਲਓ ਇੱਧਰ ਜਦੋਂ ਜ਼ੋਰ ਲੱਗਾ ਹੁੰਦਾ, ਫਿਰ ਬੋਡੀ ਨੂੰ ਇੱਦਾਂ ਆਪਾਂ ਰਿਲੈਕਸ ਵੀ ਕਰ ਸਕਦੇ ਹਾਂ। ਫਿਰ ਇੱਦਾਂ ਕਰਨਾ, ਫਿਰ ਇੱਦਾਂ ਕਰਨਾ, ਫਿਰ ਐਂ ਐਂ। ਇਸ ਤੋਂ ਅੱਗੇ ਫਿਰ ਆ ਗਈ ਆਹ ਜਿਮ ਦੋਸਤੋ। ਸੋ ਆਹ ਦੇਖ ਸਕਦੇ ਤੁਸੀਂ ਦੋਸਤੋ, ਇਹਨੂੰ ਜੇ ਤੁਸੀਂ ਇੱਥੋਂ ਫੜੋਗੇ ਤਾਂ ਬਾਹਲਾ ਜ਼ਿਆਦਾ ਜ਼ੋਰ ਲੱਗਦਾ, ਜੇ ਤੁਸੀਂ ਜ਼ੋਰ ਘੱਟ ਲਾਉਣਾ ਫਿਰ ਇੱਥੋਂ, ਕਿਉਂਕਿ ਤੁਸੀਂ ਆਪਣੀ ਬੋਡੀ ਦਾ weight ਸਾਰਾ ਆਪ ਚੱਕਣਾ ਆ। ਥੋੜਾ ਜਿਹਾ ਤੁਸੀਂ ਦੇਖ ਸਕਦੇ ਇੱਥੇ ਜਿਹੜਾ ਜਹਾਜ਼ ਉੱਡ ਰਿਹਾ, ਉਹ ਵੀ ਕੈਮਰਾਮੈਨ ਨੇ ਵਿੱਚ ਲੈ ਲਿਆ। ਇਸ ਤੋਂ ਅੱਗੇ ਜਿਵੇਂ ਤੁਸੀਂ ਪਹਿਲਾ ਸਟੈਪ ਕਰਨਾ ਇੱਥੋਂ ਕਰ ਸਕਦੇ ਆ, ਇੱਥੇ ਬਿਲਕੁਲ ਜ਼ੋਰ ਘੱਟ ਲੱਗੂਗਾ, ਪਰ ਬੋਡੀ ਤੁਹਾਡੀ ਫਿਰ ਵੀ ਤਾਂਹ ਚਕੀਚਣੀ ਆ। ਸੋ ਇਸ ਤੋਂ ਅੱਗੇ ਆ ਦੋਸਤੋ, ਜਿਹੜੇ ਬੰਦੇ ਦਾ ਪੇਟ ਜ਼ਿਆਦਾ ਮੋਟਾ ਆ, ਉਹਨੂੰ ਘਟਾਉਣ ਵਾਸਤੇ ਇਹਦੇ ਵਿੱਚ ਪੈਰ ਅਡਾ ਲੈਣੇ ਆ। ਉਹ ਇੱਥੇ ਥੋੜੀ ਬਾਰਿਸ਼ ਪੈਂਦੀ ਰਹਿੰਦੀ ਆ, ਤਰੇਲ ਪੈਣੀ ਸ਼ੁਰੂ ਹੋ ਗਈ ਆ। ਸੋ ਆਹ ਦੇਖ ਸਕਦੇ ਤੁਸੀਂ, ਇੱਥੇ ਪੈ ਕੇ ਇੱਥੇ ਇਦਾਂ ਹੱਥ ਰੱਖ ਲੈਣਾ, ਇਦਾਂ ਜਾਣਾ।
ਸੋ ਇਹ ਜਿਹੜੀ ਜਿਮ ਆ ਦੋਸਤੋ, ਇਹ ਜਿਹੜੀ ਜਿਮ ਆ ਦੋਸਤੋ, ਆਪਣੇ ਸੋਚ ਤੋਂ ਪਹਿਲਾਂ ਦੀਆਂ ਹੀ ਆ ਕੰਮਾਂ ਇੱਥੇ ਪੰਜਾਬ ਦੇ ਵਿੱਚ ਤਾਂ ਹੁਣ ਲੋਕੀ ਧਿਆਨ ਦੇਣ ਲੱਗੇ। ਜਿੱਦਾਂ ਸੌ ਸਾਲ ਜਿਹੜੇ ਪਹਿਲਾਂ ਇੱਥੇ ਸੀਗੇ ਅੰਗਰੇਜ਼, ਉਹਨਾਂ ਨੇ ਇਸ ਨੂੰ ਸਾਰੇ ਨੂੰ ਪਹਿਲਾਂ ਹੀ ਇੱਕ ਵਧੀਆ ਦ੍ਰਿਸ਼ ਦਿੱਤੀ ਆ, ਦੇਖ ਸਕਦੇ ਤੁਸੀਂ। ਸਭ ਤੋਂ ਮੇਨ ਗੱਲ ਜਿਹੜੀ ਆ, ਇੱਥੇ ਗ੍ਰੀਨਰੀ ਦੇਖੋ, ਤੁਹਾਨੂੰ ਕਦੇ ਵੀ ਆਸੇ-ਪਾਸੇ ਵਿਹਲਾ ਥਾਂ ਨਹੀਂ ਲੱਗੂਗਾ, ਸਾਰੇ ਪਾਸੇ ਗ੍ਰੀਨਰੀ ਗ੍ਰੀਨਰੀ ਹੋਊਗੀ ਆ, ਦੇਖ ਸਕਦੇ ਆ। ਤੇ ਇਹ ਜਿਹੜੇ ਧਿਆਨ 'ਚ ਇਹਨਾਂ ਦੇ ਸੌ ਸਾਲ ਤੋਂ ਪਹਿਲਾਂ ਦੇ ਆ, ਸਿਰਫ ਕਿਸ ਕਰਕੇ? ਕਿਉਂਕਿ ਹੈਲਥ ਦਾ ਬਹੁਤ ਜ਼ਿਆਦਾ ਖਿਆਲ ਰੱਖਦੇ ਆ। ਸੋ ਇਲੈਕਟਰੋਨਿੰਕ ਜਿਮ ਨਾਲੋਂ ਜਿਹੜੀ ਇਹ ਜਿਮ ਆ, ਫਿਜੀਕਲ ਜਿਮ ਆ ਜਿਹੜੀ, ਇਹ ਸਭ ਨਾਲੋਂ ਬੈਸਟ ਆ, ਕਿਉਂਕਿ ਇਹ ਦੋਸਤੋ ਤੁਹਾਡੀ ਜਿੰਨੀ ਵੀ ਸਰੀਰ ਦੀ ਬੋਡੀ ਦੇ ਵਿੱਚ ਐਨਰਜੀ ਆ, ਸ਼ਮਤਾ, ਉਸ ਦੇ ਅਕੋਰਡਿੰਗ ਹੀ ਤੁਸੀਂ ਜਿਮ ਕਰ ਸਕਦੇ ਆ। ਤੇ ਮੈਂ ਤੁਹਾਨੂੰ ਪੰਦਰਾਂ ਸਟੈਪ ਦਿਖਾਤੇ ਆ। ਜੇ ਪੰਦਰਾਂ ਸਟੈਪ ਆਪਾਂ ਪੰਜ ਪੰਜ ਮਿੰਟ ਵੀ ਕਰੀਏ, ਜ਼ਿਆਦਾ ਨਹੀਂ ਤਾਂ ਫਿਰ ਵੀ ਕੋਈ ਸਵਾ ਘੰਟੇ ਦੇ ਨੇੜੇ ਮੰਨ ਲਓ ਟਾਈਮ ਬਣ ਜਾਂਦਾ। ਇਸ ਕਰਕੇ ਜਿਮ ਲਾਓ। ਤੁਹਾਨੂੰ ਕੱਲ ਨੂੰ ਆਪਾਂ ਲੰਡਨ ਦਿਖਾਉਣਾ ਆ, ਲੰਡਨ ਦੇ ਨਿੱਕੇ ਜੇ ਨਿੱਕੇ ਨਿੱਕੇ ਕਲਿੱਪ ਆਉਣਗੇ ਤਾਂ ਤਾਂ ਆਉਣਗੇ ਦੋਸਤੋ ਜੇ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਵੀਡੀਓ ਨੂੰ ਲਾਈਕ ਕਰੋਗੇ, ਤਾਂ ਮੈਂ ਤੁਹਾਡੇ ਲਈ ਬਹੁਤ ਹੀ ਵਧੀਆ ਵਧੀਆ ਹੋਰ ਵੀਡੀਓ ਲੈ ਕੇ ਆ ਰਿਹਾ। ਤੇ ਜੁੜੇ ਰਹੋ ਆਪਣੇ YouTube channel ਤੇ Facebook page News Raj farm ਨਾਲ। ਧੰਨਵਾਦ।